ਪਹਿਲਗਾਮ ਹਾਦਸੇ ਨੂੰ ਲੈ ਕੇ, ਪਹਿਲਗਾਮ ਨਰਸੰਹਾਰ ਆਪਾਂ ਕਹੀਏ, ਖਾਸ ਕਰ ਇਨਸਾਨੀਅਤ ਦਾ ਜੋ ਨਸਲਕੁਸ਼ੀ ਕੀਤੀ ਗਈ, ਉਹਨੂੰ ਲੈ ਕੇ ਕੁਝ ਬੜੀਆਂ ਅਜਿਹੀਆਂ ਗੱਲਾਂ ਸਾਹਮਣੇ ਆਈਆਂ ਨੇ ਜਿਹੜੀਆਂ ਤੁਹਾਨੂੰ ਹੈਰਾਨ ਕਰਨਗੀਆਂ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸੋ ਇਹ ਇੱਕਦਮ ਹੋਈ ਘਟਨਾ ਨਹੀਂ ਸੀਗੀ, ਵੈਲ ਪਲੈਨਡ ਇਹਨੂੰ ਕਿਹਾ ਜਾ ਸਕਦਾ ਹੈ। ਕੁਝ ਅਜਿਹੇ ਤੱਥ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਜਿੱਥੋਂ ਪਤਾ ਲੱਗੇਗਾ ਕਿ ਇਹ ਵੈਲ ਪਲਾਨ ਹੈ। ਤਕਰੀਬਨ ਸਾਲ ਭਰ ਪਹਿਲਾਂ ਮਈ ਵੀਹ ਸੌ ਚੌਵੀ ਦੇ ਵਿੱਚ ਇੱਕ ਐਸਓਪੀ ਬਣਾਈ ਜਾਂਦੀ ਹੈ। ਐਸਓਪੀ ਭਾਵ ਜੇ punjabi ਤੁਹਾਨੂੰ ਸਮਝਾਈਏ, ਸੁਰੱਖਿਆ ਮਾਨਕ ਪ੍ਰਕਿਰਿਆ। ਇਹਦੇ ਤਹਿਤ ਕੀ ਹੁੰਦਾ ਹੈ ਕਿ ਕੋਈ ਵੀ ਅਜਿਹਾ ਸੰਭਾਵਿਤ ਖੇਤਰ ਜਿੱਥੇ ਕੋਈ ਟੈਰਰਿਸਟ ਅਟੈਕ ਹੋਣ ਦੀ ਸੰਭਾਵਨਾ ਹੋਵੇ ਜਾਂ ਹੁੰਦੇ ਰਹੇ ਹੋਣ, ਤਾਂ ਉੱਥੇ ਜੇ ਕੋਈ ਸ਼ਰਧਾਲੂ ਘੁੰਮਣ ਜਾਏਗਾ ਜਾਂ ਆਮ ਲੋਕ ਜਾਣਗੇ ਜਾਂ ਸੈਲਾਨੀ ਜਾਣਗੇ, ਤਾਂ ਕਿੱਦਾਂ ਦੀ ਸੁਰੱਖਿਆ ਰੱਖੀ ਜਾਣੀ ਚਾਹੀਦੀ ਹੈ। ਔਰ ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਕਿ ਇਸ ਸੁਰੱਖਿਆ ਮਾਨਕ ਪ੍ਰਕਿਰਿਆ ਦੇ ਵਿੱਚ ਐਸਓਪੀ ਦੇ ਇੱਕ ਸੌ ਸੱਤ ਪੁਆਇੰਟ ਬਣਾਏ ਗਏ ਸਨ, ਇੱਕ ਸੌ ਸੱਤ ਪੁਆਇੰਟ ਸਨ। ਤੇ ਸੈਲਾਨੀ ਜਿਹਨੇ ਕਿ ਬੇਦੋਸ਼ੇ ਨਿਹੱਥੇ ਲੋਕ ਮਾਰੇ ਗਏ, ਸੈਲਾਨੀ ਸੀ ਉਹ ਸਾਰੇ ਅਠਾਈ ਦੇ ਅਠਾਈ ਜੋ ਦੱਸੇ ਜਾ ਰਹੇ ਨੇ, ਇੱਕ ਸੌ ਸੱਤ ਜਿਹੜੇ ਪੁਆਇੰਟ ਬਣਾਏ ਗਏ ਸੀ, ਸਭ ਤੋਂ ਅਖੀਰ ਦੇ ਵਿੱਚ ਭਾਵ ਇੱਕ ਸੌ ਸੱਤਵੇਂ ਨੰਬਰ ਤੇ ਸੈਲਾਨੀਆਂ ਨੂੰ ਰੱਖਿਆ ਗਿਆ ਸੀਗਾ। ਜਿੱਥੋਂ ਆਪਾਂ ਕਹੀਏ ਕਿ ਐਸਓਪੀ ਦੇ ਵਿੱਚ ਇੱਕ ਬੜੀ ਵੱਡੀ ਇਹ ਚੂਕ ਸੀਗੀ ਕਿ ਕੋਈ ਅਜਿਹੀ ਥਾਂ ਜਿੱਥੇ ਲੋਕ as a tourist, as a ਪਰਯਟਕ ਘੁੰਮਣ ਜਾਣ ਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਤੁਸੀਂ ਸਭ ਤੋਂ ਅਖੀਰ ਦੇ ਵਿੱਚ ਧਿਆਨ ਦਵੋ, ਤਾਂ ਕਹੀਏ ਆਪਾਂ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਲਈ ਇੱਕ ਬੜਾ ਸੌਖਾ ਤੇ ਪੱਧਰਾ ਰਾਹ ਬਣ ਗਿਆ ਸੀ। ਹਾਲਾਂਕਿ ਜਿਹੜੀ ਐਸਓਪੀ ਬਣੀ ਸੀ ਉਹਦੇ 'ਚ ਕੀ ਸੀ? ਉਹਦੇ 'ਚ ਫੋਕਸ ਸ਼ਰਧਾਲੂਆਂ ਤੇ ਕੀਤਾ ਗਿਆ ਸੀ, ਭਾਵ ਜਿਹੜੇ ਉੱਥੇ ਧਾਰਮਿਕ ਸਥਾਨਾਂ ਤੇ ਘੁੰਮਣ ਜਾਂਦੇ ਨੇ ਉਹਨਾਂ ਲਈ ਨਿਸ਼ਾਨੀ ਕੀ ਸੀ ਕਿ ਭਾਵੇਂ ਉਹਨਾਂ ਦੇ ਕੋਲ ਖਾਲੀ ਟੈਚੀ ਕਿਉਂ ਨਾ ਹੋਵੇ, ਜਿਨ੍ਹਾਂ ਬਿੰਦੂਆਂ ਤੇ ਅੱਤਵਾਦੀਆਂ ਨੇ ਕੰਮ ਕਰਕੇ ਹਮਲਾ ਕੀਤਾ ਉਹ ਬਿੰਦੂ ਦੱਸ ਰਹੇ ਆ, ਉਹ ਤੁਸੀਂ ਬੱਸ ਦੀ ਛੱਤ ਦੇ ਉੱਪਰ ਰਖਾਉਣਾ ਤਾਂ ਕਿ ਪਤਾ ਲੱਗ ਜੇ ਵੀ ਆਪਣਾ ਸ਼ਰਧਾਲੂ ਤੁਰੇ ਆ ਰਹੇ ਨੇ। ਪਰ ਪਰਯਟਕਾਂ ਦੇ ਮਾਮਲੇ ਦੇ ਵਿੱਚ ਅਜਿਹਾ ਬਿਲਕੁਲ ਵੀ ਜਿਹੜਾ ਨਹੀਂ ਕੀਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਤੁਸੀਂ ਜੇ ਕੌਨਫੀਡੈਂਸ ਦੀ ਗੱਲ ਕਰੀਏ ਇਹਨਾਂ ਸੱਤ ਅੱਤਵਾਦੀਆਂ ਦੀ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਤਾਂ ਉਹ ਆਪਣੇ ਮੋਢਿਆਂ ਦੇ ਉੱਪਰ ਕੈਮਰੇ ਤੱਕ ਲਾ ਕੇ ਆਏ ਸਨ, ਭਾਵ ਸਾਰੀ ਉਹ ਰਿਕਾਰਡਿੰਗ ਕਰ ਰਹੇ ਸਨ ਤੇ ਆਪਣੇ ਜਿਹੜੇ ਉੱਪਰ ਉਹਨਾਂ ਦੇ ਹੁਕਮਰਾਨ ਬੈਠੇ ਸਨ ਉਹਨਾਂ ਦਿਖਾ ਰਹੇ ਸਨ ਕਿ ਦੇਖੋ ਅਸੀਂ ਗੋਲੀਆਂ ਚਲਾ ਰਹੇ ਹਾਂ, ਲੋਕਾਂ ਨੂੰ ਮਾਰ ਰਹੇ ਹਾਂ, ਉਹਨਾਂ ਦਾ ਧਰਮ ਪੁੱਛ ਰਹੇ ਹਾਂ, ਉਹਨਾਂ ਦਾ ਨਾਂ ਪੁੱਛ ਕੇ ਮਾਰ ਰਹੇ ਹਾਂ। ਭਾਵ ਉਹ ਸਾਰੇ ਕੈਮਰੇ ਲਾ ਕੇ ਆਏ ਸੀਗੇ ਤਾਂ ਕਿ ਤਸੱਲੀ ਨਾਲ ਜਿਹੜਾ ਅਸੀਂ ਇਹ ਬਾਡੀ ਕੈਮਰੇ ਕਿਸੇ ਨੇ ਹੇਠਾਂ ਵੱਲ ਲਾਏ ਸਰੀਰ ਤੇ ਕਿਸੇ ਨੇ ਉੱਪਰ ਵੱਲ ਲਾਏ ਸਨ, ਤਾਂ ਕਿ ਸਾਰਾ ਕੁਝ ਉਹ ਰਿਕਾਰਡਿੰਗ ਕਰਕੇ ਦਿਖਾ ਸਕਣ। ਔਰ ਸੱਤ ਅੱਤਵਾਦੀ ਨੇ, ਪੰਜ ਜਿਨ੍ਹਾਂ ਦੇ ਵਿੱਚੋਂ ਵਿਦੇਸ਼ੀ ਨੇ, ਦੋ ਸਥਾਨਕ ਨੇ, ਲੋਕਲ ਨੇ। ਔਰ ਆਪਾਂ ਜੇ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚ ਵੀ, ਹਾਲਾਂਕਿ ਇਹ ਜੰਮੂ ਕਸ਼ਮੀਰ ਦੇ ਵਿੱਚ ਘਟਨਾ ਪਹਿਲਗਾਮ ਦੇ ਵਿੱਚ ਹੋਈ ਹੈ, ਹਿਮਾਚਲ ਵੀ ਹਾਈ ਅਲਰਟ ਤੇ ਆ ਗਿਆ ਹੈ। ਚੰਬਾ ਤੇ ਕਾਂਗੜਾ ਅਜਿਹੇ ਬਾਰਡਰ ਜਿੱਥੋਂ ਆਪਾਂ ਕਹੀਏ ਘੁੰਮਦੇ ਘੁਮਾਉਂਦੇ ਹੋਏ ਜੇ ਆਪਾਂ ਹਿਮਾਚਲ ਚ ਵੜੀਏ, ਉੱਤਰਾਖੰਡ ਵੜੀਏ, ਸ਼੍ਰੀਨਗਰ ਹੁੰਦੇ ਹੋਏ ਜੰਮੂ ਕਸ਼ਮੀਰ ਵੜ ਸਕਦੇ ਹਾਂ, ਤਾਂ ਉੱਥੇ ਹਾਈ ਅਲਰਟ ਕਰ ਦਿੱਤੇ ਗਏ ਨੇ ਇਸ ਘਟਨਾ ਤੋਂ ਬਾਅਦ। ਇੱਕ ਹੋਰ ਹਾਲੇ ਲਾਪਰਵਾਹੀ ਆਪਾਂ ਜੇ ਲੈ ਕੇ ਚੱਲੀਏ ਐਸਓਪੀ ਵਾਂਗੂ ਹੀ, ਤਾਂ ਪਹਿਲਗਾਮ ਤੋਂ ਸਿਰਫ ਛੇ ਕਿਲੋਮੀਟਰ ਦੀ ਦੂਰੀ ਤੇ ਬੈਸਰਨ ਘਾਟੀ ਹੈਗੀ ਹੈ, ਤੀਹ ਏਕੜ 'ਚ ਬਣੀ ਹੋਈ ਹੈ, ਕੁਦਰਤ ਦਾ ਖੂਬਸੂਰਤ ਨਜ਼ਾਰਾ ਹੈ। ਉੱਥੇ ਵੀ ਜਿਹੜਾ ਹੈਗੇ ਨੇ ਸੈਂਕੜੇ ਪਰਯਟਕ ਕਹੀਏ ਆਪਾਂ ਘੁੰਮਣ ਜਾ ਰਹੇ ਨੇ, ਸੈਂਕੜੇ ਕੀ ਹਜ਼ਾਰਾਂ ਜਾ ਰਹੇ ਨੇ ਸੈਲਾਨੀ, ਪਰ ਦੋ ਹਜ਼ਾਰ ਨੌ ਤੋਂ ਉੱਥੇ ਵੀ ਪੁਲਿਸ ਨਹੀਂ ਹੈਗੀ। ਸੋ ਇਹ ਚੀਜ਼ ਵੀ ਹੁਣ ਖਾਸ ਕਰ ਆਪਾਂ ਕਹੀਏ ਭਾਰਤ ਸਰਕਾਰ ਦੇ ਧਿਆਨ ਦੇ ਵਿੱਚ ਆਈ ਹੈਗੀ ਹੈ। ਔਰ ਵੱਡੀ ਗੱਲ ਕਿ ਇਹਨਾਂ ਸਭ ਤੇ ਜਿਵੇਂ ਇਨਾਮ ਘੋਸ਼ਿਤ ਕੀਤਾ ਗਿਆ ਦਸ ਦਸ ਲੱਖ ਰੁਪਏ ਦਾ। ਹਾਲਾਂਕਿ ਇਸ ਤੋਂ ਬਾਅਦ ਕੁਝ ਤੁਹਾਨੂੰ ਅਜਿਹੀਆਂ ਖਬਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਗੱਲਾਂ ਤੁਹਾਡੇ ਨਾਲ ਦੱਸਾਂਗੇ ਕਿ ਕੁਝ ਜਾਂਦੇ ਜਾਂਦੇ ਅਜਿਹਾ ਸੁਨੇਹਾ ਵੀ ਦੇ ਗਏ ਕਿ ਸਾਡੇ ਲਈ ਇਨਸਾਨੀਅਤ ਉੱਪਰ ਹੈ, ਸਾਡੇ ਲਈ ਆਪਣਾ ਜਿਹਾਦ ਜਾਂ ਧਰਮ ਦੇ ਨਾਂ ਤੇ ਲੋਕਾਂ ਨੂੰ ਮਾਰਨਾ ਉੱਪਰ ਨਹੀਂ ਹੈ। ਇੱਕ ਤੀਹ ਸਾਲ ਦਾ ਮੁਸਲਿਮ ਨੌਜਵਾਨ ਸੈਯਦ ਆਦਿਲ ਹੁਸੈਨ ਸ਼ਾਹ ਇਸ ਹਮਲੇ 'ਚ ਮਾਰਿਆ ਗਿਆ। ਔਰ ਕਿਉਂ ਮਾਰਿਆ ਗਿਆ? ਕਿ ਉਹ ਅੱਤਵਾਦੀਆਂ ਨੂੰ ਜਦੋਂ ਗੋਲੀਆਂ ਮਾਰ ਰਹੇ ਸਨ ਤਾਂ ਉਹਨਾਂ ਨਾਲ ਜਾ ਭਿੜਿਆ, ਉਹਨਾਂ ਦੀ ਬੰਦੂਕਾਂ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਉਹ ਇਕੱਲਾ ਸੀ, ਨਿਹੱਥਾ ਸੀ, ਇਸ ਦੇ ਬਾਵਜੂਦ ਉਹ ਲੜਿਆ ਤੇ ਅੱਤਵਾਦੀਆਂ ਨੇ ਉਹਦੇ ਸਰੀਰ ਦੇ ਵਿੱਚ ਤਿੰਨ ਗੋਲੀਆਂ ਮਾਰ ਕੇ ਉਹਦਾ ਕਤਲ ਕੀਤਾ। ਤੀਹ ਸਾਲਾਂ ਦਾ ਸੈਯਦ ਆਦਿਲ ਹੁਸੈਨ ਸ਼ਾਹ, ਉਹ ਇੱਕ ਚੰਗਾ ਸੁਨੇਹਾ ਵੀ ਦੇ ਗਿਆ ਜਾਂਦੇ ਜਾਂਦੇ। ਆਪਣੇ ਘਰ ਦਾ ਇਕਲੌਤਾ ਪੁੱਤਰ ਸੀ ਕਮਾਉਣ ਵਾਲਾ, ਔਰ ਉੱਥੇ ਜਿਹੜੇ ਆਪਾਂ ਕਹੀਏ ਛੋਟੇ ਘੋੜੇ ਜਿਨ੍ਹਾਂ ਨੂੰ ਟੁੱਟੂ ਕਿਹਾ ਜਾਂਦਾ ਹੈ, ਟੁੱਟੂਆਂ ਦੀ ਸਵਾਰੀ ਕਰਾ ਕੇ ਸੈਲਾਨੀਆਂ ਨੂੰ ਆਪਣੇ ਘਰ ਦਾ ਖਰਚਾ ਚਲਾਉਂਦਾ ਸੀ। ਉਹ ਨੌਜਵਾਨ ਵੀ ਜਿਹੜਾ ਇਸ ਹਮਲੇ ਦਾ ਸ਼ਿਕਾਰ ਹੋਇਆ। ਔਰ ਪਾਕਿਸਤਾਨ ਬਿਲਕੁਲ ਡਰਿਆ ਹੋਇਆ, ਕਿਉਂਕਿ ਸਭ ਪਾਸਿਓਂ ਪਾਕਿਸਤਾਨ ਦੀ ਹੈਗੀ ਹੈ ਨਿੰਦਾ ਕੀਤੀ ਜਾ ਰਹੀ ਹੈ। ਤੇ ਪਾਕਿਸਤਾਨ ਦੇ ਡਰ ਦਾ ਹੱਲ ਇਹ ਹੈ ਕਿ ਕਰਾਚੀ ਦੇ ਵਿੱਚ ਉਹਨਾਂ ਨੇ ਜਿਹੜੇ ਅਠਾਰਾਂ ਜੈਟ ਰੱਖੇ ਹੋਏ ਸੀ ਆਪਣੇ ਲੜਾਕੂ ਜਹਾਜ਼, ਉਹ ਸਾਰੇ ਉਹਨੇ ਭਾਰਤ ਦੇ ਬਾਰਡਰਾਂ ਦੇ ਉੱਪਰ ਭੇਜ ਦਿੱਤੇ ਨੇ। ਉਹਨੂੰ ਪਤਾ ਹੈ ਕਿ ਅਸੀਂ ਕਹਿੰਦੇ ਨਾ ਭੁੰਡਾਂ ਦਾ ਖੱਖਰ ਤਾਂ ਛੇੜ ਲਿਆ, ਪਰ ਹੁਣ ਨਿਪਟਣਾ ਉਹਦੇ ਨਾਲ ਔਖਾ ਹੋ ਜਾਊਗਾ। ਦੂਜੇ ਪਾਸੇ ਗੱਲ ਕਰ ਲਈਏ ਅੰਮ੍ਰਿਤਸਰ ਦੇ ਜਿਹੇ ਪੰਜ ਸੌ ਸੈਲਾਨੀ ਸੀ ਜਿਹੜੇ ਜੰਮੂ ਗਏ ਹੋਏ ਨੇ, ਮੁੱਖ ਮੰਤਰੀ Punjab ਸਾਡੇ ਭਗਵੰਤ ਸਿੰਘ ਮਾਨ ਕਹਿ ਚੁੱਕੇ ਨੇ ਕਿ ਉਹਨਾਂ ਨੂੰ ਛੇਤੀ ਅਸੀਂ ਵਾਪਸ ਲੈ ਕੇ ਜਿਹੜਾ ਆਵਾਂਗੇ। ਇਸ ਦੇ ਨਾਲ ਹੀ ਚੰਗੀ ਖਬਰਾਂ ਇਹ ਨੇ ਕਿ ਅਮਰਨਾਥ ਯਾਤਰਾ ਰੱਦ ਨਹੀਂ ਕੀਤੀ ਗਈ ਹੈ ਹਲੇ, ਤੇ Punjab ਦੇ ਜਿਹੜੇ ਤਿੰਨ ਬਾਰਡਰਾਂ ਤੇ ਬੀਇੰਗ ਦਾ ਰਿਟਰੀਟ ਸੈਰਾਮਨੀ ਹੁੰਦੀ ਹੈ, ਪਰੇਡ ਜਿਹਨੂੰ ਕਹਿ ਦਿੰਦੇ ਆ, ਵਾਹਗਾ ਬਾਰਡਰ ਤੇ ਹੁੰਦੀ ਹੈ ਆਪਣਾ ਅੰਮ੍ਰਿਤਸਰ, ਉਸ ਤੋਂ ਬਾਅਦ ਹੁਸੈਨੀ ਵਾਲਾ ਬਾਰਡਰ ਤੇ ਹੁੰਦੀ ਹੈ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ ਹੁੰਦੀ ਹੈ, ਉਹ ਵੀ ਰੱਦ ਨਹੀਂ ਕੀਤੀ ਗਈ ਹੈ। ਅਮਰਨਾਥ ਯਾਤਰਾ ਰੱਦ ਨਹੀਂ ਹੈ, ਜਿਹੜੀ ਤਿੰਨ ਥਾਵਾਂ ਤੇ Punjab ਦੇ ਵਿੱਚ ਪਰੇਡ ਸੈਰਾਮਨੀ ਰਿਟਰੀਟ ਹੁੰਦੀ ਹੈ, ਉਹ ਵੀ ਰੱਦ ਨਹੀਂ ਹੈਗੀ। ਚੰਗੀਆਂ ਖਬਰਾਂ ਵੀ ਆ ਰਹੀਆਂ ਨੇ ਤੇ ਇਸ ਦੇ ਨਾਲ ਹੀ ਇਹ ਹੈ ਕਿ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਜਿਹੜਾ ਤਿਆਰੀ ਭਾਰਤ ਸਰਕਾਰ ਨੇ ਕਰ ਲਈ ਹੈ। ਸਕੈਚ ਸਭ ਜਾਣਦੇ ਹੋ ਤੁਸੀਂ, ਜਾਰੀ ਹੋ ਚੁੱਕੇ ਨੇ ਤੇ ਇਨਾਮ ਉਹਨਾਂ ਤੇ ਧਰੇ ਗਏ ਨੇ ਔਰ ਉਹਨਾਂ ਨੂੰ ਫੜ ਕੇ ਟਿਟ ਫॉर ਟੈਟ, ਜੈਸੇ ਕੋ ਤੈਸਾ ਵਾਲਾ ਸਬਕ ਸਿਖਾਇਆ ਜਾਏਗਾ। ਹਾਲਾਂਕਿ ਇਹਦੇ 'ਚ ਵੱਡੀ ਅਪਡੇਟ ਇਹ ਵੀ ਜੋ ਬੀਤੀ ਰਾਤ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ, ਸਾਹਮਣੇ ਆਈ ਸੀ ਕਿ ਤੱਤਾ ਪਾਣੀ ਸੈਕਟਰ ਦੇ ਵਿੱਚ ਸੀਜ਼ ਫਾਇਰ ਦਾ ਉਲੰਘਣ ਹੋਇਆ ਤੇ ਭਾਰਤੀ ਫੌਜ ਨੇ ਇੱਕ ਦਰਜਨ ਪਾਕਿਸਤਾਨੀ ਸੈਨਿਕ ਮੌਤ ਦੇ ਘਾਟ ਉਤਾਰ ਦਿੱਤੇ ਸੀ। ਸੋ ਹੋਰ ਵੀ ਜੋ ਪਲ ਪਲ ਸਾਡੇ ਕੋਲ ਅਪਡੇਟ ਆ ਰਹੀ ਹੈ ਪਹਿਲਗਾਮ ਤੇ, ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।